ਬਾਈ ਜੀ, ਤੁਸੀਂ ਕਹਿੰਦੇ ਅਸੀਂ ਇੱਕ ਰੁਪਏ ਦੇ ਵਿੱਚ ਕੂਲਰ ਦੇ ਦੇਣਾ, ਆਹ ਲਓ ਇੱਕ ਰੁਪਿਆ ਤੇ ਦਿਓ ਸਾਨੂੰ ਕੂਲਰ।
ਹਾਂਜੀ ਮਹਾਰਾਜ, ਕੂਲਰ ਕੀ, ਜੋ ਮਰਜ਼ੀ ਸਮਾਨ ਲੈ ਜਾਓ ਤੁਸੀਂ, ਆਓ ਤਾਂ ਸਹੀ।
ਇੱਕ ਰੁਪਏ ਦੇ ਵਿੱਚ ਫਿਰ ਤੁਸੀਂ ਮਹਿੰਗਾ ਲਾਉਂਗੇ
ਹਾਂਜੀ, ਇੱਕ ਰੁਪਏ ਵਿੱਚ ਜਮਾਂ ਨਹੀਂ ਮਹਿੰਗਾ ਲਾਉਂਦੇ, ਰੇਟ ਵੀ ਸਭ ਨਾਲੋਂ ਸਸਤਾ।
ਆਹ ਕੂਲਰਾਂ ਤੇ।
ਹਾਂਜੀ, ਦੇਖੋ ਰੇਟ ਲੱਗੇ ਵੇ ਆ, ਜਿਹੜਾ ਮਰਜ਼ੀ ਲਓ ਜੀ, ਵੱਡਾ ਛੋਟਾ।
ਆ ਜਿਹੜਾ ਮਰਜ਼ੀ ਲੈ ਜਾਣਾ ਇਹਨਾਂ ਚੋਂ ਇੱਕ ਰੁਪਏ ਦੇ ਵਿੱਚ।
ਹਾਂਜੀ,
ਤੇ ਆਹ ਵੱਡਾ ਛੋਟਾ ਜਿਹੜਾ ਮਰਜ਼ੀ ਆ, ਜਿਵੇਂ ਲੱਗੇ ਪਏ ਆ, ਜਿਹੜਾ ਮਰਜ਼ੀ ਕੂਲਰ ਆ ਦੇਖ ਲਓ ਤੁਸੀਂ।
ਜਿਹੜਾ ਮਰਜ਼ੀ ਜੀ, ਜਿਹੜਾ ਮਰਜ਼ੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਮਹਾ ਰੇਟ ਵੀ ਉੱਪਰ।
ਆਹ ਰੇਟ ਵੀ, ਅੱਛਾ ਰੇਟ ਵੀ ਉੱਤੇ ਲਾ ਰੱਖਿਆ ਜੀ, ਆਹ ਰੇਟ ਵੀ ਦੇਖ ਲਓ ਉੱਤੇ ਲਾ ਰੱਖਿਆ। ਇੱਕ ਰੁਪਿਆ ਦਿਓ ਤੇ ਆਹ ਕੂਲਰ ਲੈ ਜਾਓ, ਜਿੱਦਾਂ ਦਾ ਮਰਜ਼ੀ ਆ ਕੂਲਰ ਦੇਖ ਲਓ, ਵੱਡੇ ਤੋਂ ਵੱਡਾ ਕੂਲਰ ਆਹ ਦਿਖਾ ਦੀ ਬਈ, ਸਾਰੇ ਕੂਲਰ ਇੱਥੇ ਤੁਹਾਨੂੰ ਮਿਲ ਜਾਣਗੇ। ਆ ਜਿਹੋ ਜਿਹਾ ਵੀ ਚਾਹੀਦਾ, ਜਿੰਨਾ ਵੱਡਾ ਕੂਲਰ ਚਾਹੀਦਾ, ਜਿਵੇਂ ਆਹ ਦੇਖ ਲਓ ਖਾਸਾ ਵੱਡਾ, ਉਦੋਂ ਵੱਡਾ ਵੀ ਕੂਲਰ ਆ ਦੇਖ ਲਓ, ਆਹ ਵੀ ਇੱਕ ਰੁਪਏ ਦੇ ਵਿੱਚ ਜੀ, ਆਹ ਵੀ ਇੱਕ ਰੁਪਏ ਦੇ ਵਿੱਚ ਮਿਲ ਜਾਣਾ।
ਇਹ ਵੀ ਇੱਕ ਰੁਪਏ 'ਚ ਜੀ।
ਹੋਰ ਕੀ ਦੇਵੋਗੇ ਜੀ ਇੱਕ ਰੁਪਏ ਦੇ ਵਿੱਚ ਤੁਸੀਂ?
ਆ ਜਾਓ ਜੀ, ਇੱਕ ਰੁਪਏ 'ਚ ਬਹੁਤ ਆਈਟਮ ਆ ਜੀ।
ਆਹ ਵੀ ਇੱਕ ਰੁਪਏ ਦੇ ਵਿੱਚ ਹੀ ਲੋਹੇ ਵਾਲਾ, ਆਹ ਦੇਖ ਲਓ ਜੀ, ਇਹਦੇ ਵੀ ਰੇਟ ਲਿਖਿਆ ਤੁਹਾਨੂੰ ਮਿਲ ਜਾਣਾ।
ਇਹ ਵੀ ਇੱਕ ਰੁਪਏ ਦੇ ਵਿੱਚ ਜੀ।
ਅਲਮਾਰੀਆਂ ਇਹ ਸਾਰੀਆਂ ਇੱਕ ਰੁਪਏ ਦੇ ਵਿੱਚ ਲਿਆ ਸਕਦਾ ਮੈਂ।
ਹਾਂਜੀ ਹਾਂਜੀ, ਆ ਵੀ ਇੱਕ ਰੁਪਏ ਦੇ ਵਿੱਚ
ਤੇ ਆਹ ਦੇਖ ਲਓ ਜੀ, ਇੱਕ ਰੁਪਏ ਦੇ ਵਿੱਚ ਤੁਸੀਂ ਕਿੰਨਾ ਸਮਾਨ ਲਿਜਾ ਸਕਦੇ ਹੋ। ਅਲਮਾਰੀ ਦੇ ਉੱਤੇ ਤੁਸੀਂ ਆਹ ਰੇਟ ਲਿਖਿਆ ਤੇ ਆਹ ਕਿਸ਼ਤ ਵੀ ਤੁਹਾਡੀ ਬਣ ਜਾਣੀ ਹੈ ਪੰਦਰਾਂ ਸੌ ਰੁਪਈਆ, ਹਨਾ।
ਪੰਦਰਾਂ ਸੌ ਰੁਪਏ।
ਤੇ ਉਸ ਤੋਂ ਬਾਅਦ ਆਹ ਦੇਖ ਲਓ, ਛੋਟੀ ਅਲਮਾਰੀ, ਵੱਡੀ ਅਲਮਾਰੀ, ਜਿੱਦਾਂ ਦੀ ਵੀ ਚਾਹੀਦੀ ਆ ਘਰ ਦੇ ਵਿੱਚ।
ਦੇਖੋ ਇੱਕ ਰੁਪਏ ਦੇ ਵਿੱਚ ਡਾਈਨਿੰਗ ਟੇਬਲ ਵੀ,
ਅੱਛਾ, ਇੱਕ ਰੁਪਏ ਦੇ ਵਿੱਚ ਡਾਈਨਿੰਗ ਟੇਬਲ, ਆ ਕਿੱਡਾ ਸੋਹਣਾ ਡਾਈਨਿੰਗ ਟੇਬਲ, ਛੇ ਕੁਰਸੀਆਂ ਤੇ ਇੱਕ ਆਹ ਟੇਬਲ ਨਾਲ। ਇਹ ਹਾਂ, ਤੇ ਆਹ ਰੇਟ ਵੀ ਲਿਖਿਆ ਤੇ ਕਿਸ਼ਤ ਵੀ ਨਾਲ ਲਿਖੀ ਪਈ ਆ, ਹਨਾ।
ਰੇਟ ਦੇਖੋ ਨਾਲ ਸਿਰਫ ਚੌਵੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ,
ਪਰ ਮੰਥ ਕਿੰਨੀ ਤੁਹਾਡੀ ਕਿਸ਼ਤ ਬਣਨੀ ਹੈ ਤੇ ਇੱਕ ਰੁਪਈਆ ਦੇ ਕੇ ਬਸ ਇਹ ਵੀ।
ਇੱਕ ਰੁਪਿਆ ਦੇ ਕੇ ਡਾਊਨ ਪੇਮੈਂਟ।
ਬਾਈ ਜੀ ਮੁੱਕਰੋਗੇ ਤੁਸੀਂ ਬਾਅਦ ਚ, ਮੈਂ ਤੁਹਾਨੂੰ ਦੱਸਤਾ ਇੱਕ ਰੁਪਈਏ ਦੇ ਵਿੱਚ ਹੈ ਨਾ।
ਨਹੀਂ ਮੁੱਕਰਦੇ ਜੀ ਮਹਾਰਾਜ, ਕਿਉਂ ਮੁੱਕਰਾਂਗੇ? ਹਾਂ, ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਬਠਿੰਡਾ ਛੱਡ ਦੋ ਸੌ ਕਿਲੋਮੀਟਰ ਦੇ ਏਰੀਏ ਜਿੱਥੋਂ ਮਰਜ਼ੀ ਆ ਜਾਓ।
ਹਾਂਜੀ, ਹੂੰ ਲੋਕ ਬਠਿੰਡੇ ਵਾਲਿਆਂ ਨੂੰ ਦਿੰਦੇ, ਇਕੱਲੇ ਨੇੜੇ ਨੇੜੇ ਵਾਲਿਆਂ ਨੂੰ ਜੀ।
ਅਸੀਂ ਦੋ ਸੌ ਕਿਲੋਮੀਟਰ ਨੂੰ ਹਰਿਆਣੇ ਵਾਲਿਆਂ ਨੂੰ, ਰਾਜਸਥਾਨ ਵਾਲਿਆਂ ਨੂੰ, ਸਾਰੇ ਦੋ ਸੌ ਕਿਲੋਮੀਟਰ ਦੇ ਪੰਜਾਬ
ਲਓ ਜੀ, ਹਰਿਆਣਾ, ਰਾਜਸਥਾਨ, ਪੰਜਾਬ ਵਾਲਿਆਂ ਨੂੰ ਤਾਂ ਦੇਣੇ ਹੀ ਦੇਣੇ, ਹਰਿਆਣਾ ਰਾਜਸਥਾਨ ਵਾਲਿਆਂ ਨੂੰ ਵੀ ਬਾਈ ਕਹਿੰਦਾ ਇੱਕ ਰੁਪਈਏ ਦੇ ਵਿੱਚ।
ਨਾਲ ਦੇ ਭਰਾਵਾਂ ਨੂੰ ਵੀ ਦੇ ਦਿਆਂਗੇ। ਰੇਟ ਵੀ ਦੇਖੋ,
ਅੱਛਾ, ਉਹ ਵੀ ਦੇਖ ਲਓ, ਉਧਰ ਅਲਮਾਰੀ ਦੇ ਉੱਤੇ ਰੇਟ ਲਿਖਿਆ ਵਾ, ਉਹ ਵੀ ਦਿਖਾ ਦੇ ਬਾਈ ਨੇੜੇ ਹੋ ਕੇ।
ਹਜ਼ਾਰ ਰੁਪਏ ਮਹੀਨਾ ਕਿਸ਼ਤ ਸਿਰਫ।
ਇੱਕ ਹਜ਼ਾਰ ਰੁਪਈਆ ਮਹੀਨਾ ਕਿਸ਼ਤ, ਇੱਕ ਰੁਪਈਆ ਦੇਣਾ ਤੁਸੀਂ ਆ ਕੇ।
ਹਾਂਜੀ,
ਤੇ ਉਸ ਤੋਂ ਬਾਅਦ ਆ ਦੇਖ ਲਓ ਹਨਾ, ਆਹ ਸੋਫੇ ਆ ਗਏ, ਸੋਹਣੇ ਸੋਹਣੇ ਸੋਫੇ ਤੁਹਾਨੂੰ ਇੱਥੋਂ ਮਿਲਣੇ ਨੇਗੇ ਇੱਕ ਰੁਪਈਏ ਦੇ ਵਿੱਚ ਸਿਰਫ। ਆਹ ਦੇਖ ਲਓ, ਕਲਰ ਜਿੱਦਾਂ ਦਾ ਮਰਜ਼ੀ ਤੁਸੀਂ ਆਪਦੀ ਮਨਪਸੰਦ ਦਾ ਕਲਰ ਇੱਥੋਂ ਲਿਜਾ ਸਕਦੇ ਹੋ।
ਕਲਰ ਚੋਇਸ ਤੁਹਾਡੀ,
ਜਿਵੇਂ ਆ ਪਏ ਵੀ ਆ, ਮੰਨ ਲਓ ਜੇ ਮੈਂ ਹੋਰ ਚਾਹੀਦਾ ਮੈਨੂੰ ਕੱਪੜੇ ਦੇ ਉਹ ਜੀ ਲਾ ਕੇ ਦੇ ਦੋਗੇ ਨਾ, ਹਨਾ।
ਬਹੁਤ ਜਿੰਨੇ ਮਰਜ਼ੀ ਜੀ।
ਤੇ ਆਹ ਦੇਖ ਲਓ, ਕਲਰ ਚੁਆਇਸ ਤੁਹਾਡੀ ਹੋਊਗੀ, ਜਿੱਦਾਂ ਦਾ ਵੀ ਬਣਾਉਣਾ ਤੁਸੀਂ। ਆ ਦਿਖਾਈ ਚੱਲੀ ਸੋਫੇ ਹਨਾ, ਇੱਧਰ ਆ ਕੇ ਜਿੱਦਾਂ ਦਾ ਵੀ ਸੋਫਾ ਚਾਹੀਦਾ ਤੁਹਾਨੂੰ ਉਦਾਂ ਦਾ ਹੀ ਸੋਫਾ ਮਿਲਣਾ ਹੈਗਾ, ਜਿੰਨੇ ਸੀਟਡ ਚਾਹੀਦਾ ਉਦਾਂ ਦਾ ਹੀ ਮਿਲ ਜੂਗਾ। ਤੇ ਆਹ ਦੇਖ ਲਓ ਹਨਾ, ਜਿੱਦਾਂ ਦਾ ਵੀ ਕਲਰ ਚਾਹੀਦਾ ਉਹਦੇ ਵਿੱਚ ਇੱਕ ਇਹ ਵੀ ਇੱਕ ਰੁਪਿਆ ਦੇ ਕੇ ਲਿਆ ਸਕਦੇ ਨਾ।
ਇਹ ਵੀ ਇੱਕ ਰੁਪਿਆ ਦੇ ਕੇ ਜੀ, ਇਹ ਸਿਰਫ ਮਾਤਰ ਤੁਹਾਨੂੰ ਸੋਲਾਂ ਹਜ਼ਾਰ ਨੌ ਸੌ ਨੱਬੇ ਰੁਪਈਆਂ ਦਾ ਸੱਤ ਸੀਟਰ ਸੋਫਾ, ਸਾਰੇ ਪੰਜਾਬ ਹਰਿਆਣੇ ਦੀ ਰੇਟ ਦੀ ਜ਼ਿੰਮੇਵਾਰੀ,
ਹੂੰ ਤੇ ਆਹ ਦੇਖ ਲਓ, ਅੱਛਾ ਸਿਰਫ ਇੱਕ ਰੁਪਏ ਦੇ ਵਿੱਚ ਪੰਜਾਬ, ਹਰਿਆਣਾ ਤੇ ਰਾਜਸਥਾਨ ਤੱਕ ਦੇ ਤੁਸੀਂ ਇੱਥੇ ਆ ਸਕਦੇ ਹੋ।
ਰਾਜਸਥਾਨ ਤੱਕ ਦੀ ਦੋ ਸੌ ਕਿਲੋਮੀਟਰ ਦੇ ਏਰੀਆ ਤੱਕ ਦੀ ਜ਼ਿੰਮੇਵਾਰੀ।
ਤੇ ਆਹ ਦੇਖ ਲਓ ਹਨਾ, ਇੱਧਰ ਆ ਬੈੱਡ ਵੀ ਦਿਖਾ ਦੀ, ਇਹ ਵੀ ਤੁਹਾਨੂੰ ਮਿਲ ਜਾਣੇ ਹੈਗੇ, ਸਿਰਫ ਇੱਕ ਰੁਪਿਆ ਦਿਓ ਤੇ ਬੈੱਡ ਲੈ ਜਾਓ। ਤੇ ਜਿੰਨੇ ਵੀ ਬੈੱਡ ਪਏ ਆ ਦੇਖ ਲਓ ਤੁਸੀਂ, ਵਧੀਆ ਕੁਆਲਿਟੀ ਦੇ ਵੱਡੇ ਬੈੱਡ, ਤੁਹਾਨੂੰ ਜਿੱਦਾਂ ਵੀ ਸਾਈਜ਼ ਚਾਹੀਦਾ ਉਸ ਹਿਸਾਬ ਦੇ ਬੈੱਡ ਜਿਹੜੇ ਤੁਹਾਨੂੰ ਇੱਥੋਂ ਮਿਲ ਜਾਣਗੇ। ਇਸ ਤੋਂ ਬਾਅਦ ਤੁਸੀਂ ਆਹ ਡਾਈਨਿੰਗ ਟੇਬਲ ਹੋਰ ਵੀ ਦੇਖ ਲਓ ਹਨਾ, ਤੁਹਾਨੂੰ ਹੋਰ ਵੀ ਡਿਜ਼ਾਈਨਾਂ ਦੇ ਵਿੱਚ ਜਿਹੜੇ ਡਾਈਨਿੰਗ ਟੇਬਲ ਮਿਲ ਜਾਣੇ ਆ, ਛੇ ਛੇ ਕੁਰਸੀਆਂ ਵਾਲੇ ਤੇ ਵਧੀਆ ਸੋਹਣੇ ਸੋਹਣੇ ਡਾਈਨਿੰਗ ਟੇਬਲ ਮਿਲਣੇ ਆ। ਭਾਜੀ ਆਪਣੀ ਹੁਣ ਲੋਕੇਸ਼ਨ ਕੀ ਇੱਥੋਂ ਪ੍ਰੋਪਰ ਦੀ, ਮੰਨ ਲਓ ਕਿਸੇ ਨੇ ਹੋਰ ਵੀ ਆਉਣਾ ਤਾਂ?
ਆਪਣਾ ਮਲਤਾਨੀਆ ਪੁਲ ਰੋਡ ਜੀ, ਨੀਅਰ ਦਾਣਾ ਮੰਡੀ, ਬਠਿੰਡਾ।
ਹੂੰ ਅੱਛਾ, ਤੇ ਟਾਈਮਿੰਗ ਕੀ ਰਹਿੰਦੀ ਆਪਣੀ ਇੱਥੋਂ ਦੀ?
ਆਪਣੇ ਸਵੇਰ ਨੌਂ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ।
ਅੱਛਾ, ਦੁਕਾਨ ਦਾ ਕੀ ਨਾਮ ਕੀ ਆਪਣੇ ਦਾ?
ਫਟੇਲਾ ਇੰਸਟਾਲਮੈਂਟ ਹਾਊਸ।
ਤਾਂ ਬਾਈ ਜੀ, ਜਿਨ੍ਹਾਂ ਨੇ ਵੀ ਹੁਣ ਕੋਈ ਵੀ ਸਮਾਨ ਲੈ ਕੇ ਆਉਣਾ ਨਾ, ਘਰ ਦਾ ਸਮਾਨ, ਬੈੱਡ ਹੋ ਗਏ, ਸੋਫੇ ਹੋ ਗਏ ਜਾਂ ਲੱਕੜ ਦੀਆਂ ਅਲਮਾਰੀਆਂ, ਕੂਲਰ, ਇਹ ਚੀਜ਼ਾਂ ਸਾਰੀਆਂ ਤੁਹਾਨੂੰ ਸਿਰਫ ਇੱਕ ਰੁਪਿਆ ਦੇਣਾ ਤੁਸੀਂ ਤੇ ਦੋ ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਜਿੱਥੋਂ ਮਰਜ਼ੀ ਤੁਸੀਂ ਇਹਨਾਂ ਕੋਲੇ ਆ ਜਾਓ। ਆਮ ਤੌਰ ਤੇ ਅਗਲਾ ਲੋਕਲ ਹੀ ਕਹਿੰਦਾ ਹੁੰਦਾ ਨਾ ਬਾਈ ਜੀ ਵੀ ਹਾਂ, ਤੇ ਦੋ ਸੌ ਕਿਲੋਮੀਟਰ ਤੇ ਤੁਸੀਂ ਏਰੀਆ ਦੇ ਵਿੱਚੋਂ ਆ ਕੇ ਇਹਨਾਂ ਕੋਲੋਂ ਫਾਈਨਾਂਸ ਕਰਵਾ ਕੇ ਜਿਹੜੀ ਵੀ ਚੀਜ਼ ਲੈ ਕੇ ਆਉਣੀ ਹੈ ਤਾਂ ਤੁਸੀਂ ਇੱਥੋਂ ਲਿਜਾ ਸਕਦੇ ਹੋ।
ਫਾਈਨਾਂਸ ਕਰਾ, ਹਾਂਜੀ, ਫਾਈਨਾਂਸ ਕਰਾ ਸਕਦੇ।
ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਨਾ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।